ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਖੜ੍ਹੇ ਹਾਂ ਜੀ ਚੰਡੀਗੜ੍ਹ, ਹਾਂਜੀ, ਚੰਡੀਗੜ੍ਹ ਪੀਜੀਆਈ 'ਚ ਜੀ। ਤੇ ਬਾਰਿਸ਼ ਬਹੁਤ ਪੈਣ ਲੱਗੀ ਹੋਈ ਹੈ ਜੀ। ਪਰ ਇੱਥੇ ਰੁੱਖ ਬਹੁਤ ਜ਼ਿਆਦਾ ਨੇ, ਹਰਿਆਲੀ ਬਹੁਤ ਵਧੀਆ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਰੁੱਖ ਜ਼ਰੂਰ ਲਾਓ। ਦੇਖੋ, ਰੁੱਖਾਂ ਕਰਕੇ ਮਾਹੌਲ, ਹਰਿਆਲੀ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਰੁੱਖ ਦੇਖੋ ਹਨਾ, ਬਾਰਿਸ਼ ਵੀ, ਇਹ ਹਰ ਇੱਕ ਤਰ੍ਹਾਂ ਦਾ ਰੁੱਖ ਹੈ ਇੱਥੇ। ਉਹ ਇੱਥੇ ਆਪਣਾ ਬੱਚੇ ਦਾ ਅੱਜ ਆਪਰੇਸ਼ਨ ਹੋਇਆ ਜੀ ਸਿਰ ਦਾ। ਸਾਰਿਆਂ ਅਰਦਾਸ ਬੇਨਤੀ ਕਰੋ ਜੀ ਵੀ ਬੱਚਾ ਛੇਤੀ ਠੀਕ ਹੋ ਕੇ ਘਰੇ ਆਵੇ। ਪਰਮਾਤਮਾ ਹਮੇਸ਼ਾ ਲਈ ਸਾਰੀ ਸੰਗਤ ਨੂੰ, ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਅਰਦਾਸ ਬੇਨਤੀ ਕਰੋ, ਹਰ ਇੱਕ ਲਈ, ਇੱਕ ਦੂਜੇ ਲਈ ਸੁੱਖਾਂ ਮੰਗੋ, ਚੰਗਾ ਸੋਚੋ, ਚੰਗਾ ਬੋਲੋ, ਸਭ ਲਈ ਅਰਦਾਸ। ਹਰ ਸੁੱਖ ਵੇਲੇ ਸਿਮਰਨ ਜ਼ਰੂਰ ਕਰੋ ਜੀ। ਵਾਹਿਗੁਰੂ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ। ਜੋ ਆਪਣੀਆਂ ਵੀਡੀਓ ਵਾਹਿਗੁਰੂ ਜੀ ਦੀਆਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਪਾਂ ਪਾਉਂਦੇ ਹਾਂ ਤੇ ਉਹਨਾਂ ਨੂੰ ਬਹੁਤ ਪਿਆਰ ਦੇ ਰਹੇ ਹੋ, ਵਾਹਿਗੁਰੂ ਜੀ ਲਿਖ ਰਹੇ ਹੋ, ਤਾਂ ਸਾਰੀ ਸੰਗਤ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਬੇਨਤੀ ਹੈ ਵੀ ਸਾਰੇ ਵਾਹਿਗੁਰੂ ਦਾ ਜਾਪ ਜ਼ਰੂਰ ਕਰਿਆ ਕਰੋ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਸੋਚਿਆ ਵੀ ਪਹਿਲੀ ਵਾਰ live ਹੋਇਆ ਜੀ, ਵੀ ਚਲੋ ਸਾਰੀ ਸੰਗਤ ਨੂੰ ਆਪਾਂ ਹਨਾ ਦਿਖਾ ਦਿੰਦੇ ਹਾਂ ਜੀ ਅੱਜ ਦਾ ਮਾਹੌਲ ਚੰਡੀਗੜ੍ਹ ਪੀਜੀਆਈ 'ਚ ਜੀ। ਪਰਮਾਤਮਾ ਕਿਰਪਾ ਕਰੇ ਵੀ ਕਿਸੇ ਨੂੰ ਵੀ ਨਾ ਇਸ ਪੀਜੀਆਈ, ਤੁਹਾਨੂੰ ਪਤਾ ਹੀ ਹੈ ਜੀ, ਖੁਸ਼ੀ ਤਾਂ ਕੋਈ ਆਉਂਦਾ ਨਹੀਂ ਗਾ, ਸਾਰੇ ਦੁਖੀ ਹੀ ਆਉਂਦੇ ਨੇ ਜੀ। ਬਹੁਤ ਮਾਹੌਲ ਇੱਥੋਂ ਦਾ ਜੀ ਜਿਹੜਾ ਹੈ, ਛੋਟੇ ਛੋਟੇ ਬੱਚੇ, ਭੈਣਾਂ, ਭਰਾ, ਬਜ਼ੁਰਗ, ਬਹੁਤ ਬੁਰਾ ਹਾਲ ਹੈ ਜੀ। ਇੱਥੇ ਆਓ, ਜਿਹੜਾ ਜ਼ਿਆਦਾ ਹੀ ਹੰਕਾਰ ਆਪਦੇ ਆਪ ਨੂੰ ਸਮਝਦਾ ਵੀ ਮੈਂ ਆ, ਮੈਂ ਆ, ਉਹ ਇੱਥੇ ਆ ਕੇ ਵੀਰ ਜੀ ਸਾਰਾ ਕੁਛ ਟੁੱਟ ਜਾਂਦਾ ਹੈ। ਇੰਨੀਆਂ ਤਾਂ ਮੇਲਿਆਂ ਦੇ ਵਿੱਚ ਸਟਾਲਾਂ ਨਹੀਂ ਲੱਗੀਆਂ ਹੁੰਦੀਆਂ ਜਿੰਨੀਆਂ ਰੇਹੜੀਆਂ 'ਤੇ ਬਸ ਵੀਰ ਭਰਾ ਪਏ ਆ, ਕਿਸੇ ਦਾ ਗੋਡਾ, ਕਿਸੇ ਦਾ ਮੋਢਾ, ਕਿਸੇ ਦਾ ਸਿਰ। ਬਸ ਵਾਹਿਗੁਰੂ ਜੀ, ਇੱਥੋਂ ਸਿੱਧੀ ਪੌੜੀ ਪਰਮਾਤਮਾ ਨੂੰ ਹੈ ਕਿ ਪਰਮਾਤਮਾ ਕਿਸੇ ਦੇ ਬੱਚੇ ਨੂੰ, ਕਿਸੇ ਨੂੰ ਵੀ ਕੁਛ ਨਾ ਹੋਵੇ, ਸਾਰੇ ਚੜ੍ਹਦੀ ਕਲਾ 'ਚ ਰਹਿਣ। ਹਰੇਕ ਨੂੰ ਆਪਦੇ ਬੱਚੇ ਪਿਆਰੇ ਨੇ।
ਹਰ ਇੱਕ ਮਾਂ ਪਿਓ ਨੂੰ ਹੁੰਦਾ ਵੀ ਮੈਨੂੰ ਕੁਛ ਹੋ ਜਾਵੇ, ਮੇਰੇ ਬੱਚੇ ਨੂੰ ਨਾ ਹੋਵੇ। ਪਰਮਾਤਮਾ ਅੱਗੇ ਅਰਦਾਸ ਹੈ ਵੀ ਪਰਮਾਤਮਾ, ਬਸ ਆਪਣਾ ਵੀ ਫਰਜ਼ ਬਣਦਾ ਜੀ ਸਾਰਿਆਂ ਦੇ ਲਈ ਸੁੱਖ ਮੰਗਣ ਲਈ, ਤਾਂ ਆਪਾਂ ਫੇਰ ਹੀ ਖੁਸ਼ੀ ਰਵਾਂਗੇ ਜੇ ਦੂਜੇ ਦਾ ਭਲਾ ਮੰਗਾਂਗੇ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਦਾ ਖਾਲਸਾ ਹੈ, ਵਾਹਿਗੁਰੂ ਜੀ ਦੀ ਫਤਿਹ। ਬਸ ਬੇਨਤੀ ਹੈ ਵੀ ਉਹ ਨਾਮ ਜਪੋ, ਅਰਦਾਸ ਕਰੋ, ਇੱਕ ਦੂਜੇ ਲਈ ਮਦਦ ਕਰੋ ਜੀ। ਇੱਥੇ ਆ ਕੇ ਸਭ ਕੁਛ ਪਤਾ ਲੱਗ ਚੁੱਕਿਆ ਜੀ। ਬਸ ਇਹਦੇ ਉੱਤੇ ਦੀ ਰੱਬ ਹੈ ਜੀ, ਇਹਦੇ ਉੱਤੇ ਕੁਛ ਨਹੀਂ ਹੈਗਾ। ਬਸ ਰੱਬ ਨੂੰ ਰਜਾਉਣ ਵਾਲਾ ਰਸਤਾ, ਜੋ ਇੱਥੋਂ ਠੀਕ ਹੋ ਗਿਆ ਜੀ, ਹੋ ਗਿਆ ਜੀ, ਤਾਂ ਫਿਰ ਵਾਹਿਗੁਰੂ ਤੋਂ ਹੀ ਜਾਣਦਾ ਜੀ। ਕਿਰਪਾ ਰਵੇ ਸਾਰੀ ਸੰਗਤ ਤੇ, ਦਿਲੋਂ ਦੁਆ ਕਰਦੇ ਆ ਵੀ ਵਾਹਿਗੁਰੂ ਜੀ, ਸਾਰੀ ਸੰਗਤ ਤੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਗੁਰੂ ਜੀ ਮਹਾਰਾਜ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਮਿਹਰ ਭਰਿਆ ਹੱਥ ਰੱਖੀਂ, ਕਿਸੇ ਦੇ ਬੱਚੇ ਨੂੰ ਕਿਸੇ ਨੂੰ ਵੀ ਨਾ ਪ੍ਰੋਬਲਮ ਆਵੇ। ਜੋ ਆਈ ਹੈ ਪ੍ਰੋਬਲਮ, ਅਸੀਂ ਭਾਣਾ ਮੰਨਿਆ ਆਪਣੇ ਆਪਦੇ ਹੁਕਮ ਦੇ ਹੇਠ। ਆਪਰੇਸ਼ਨ ਹੋਇਆ ਬੱਚੇ ਦਾ, ਪਰ ਡਾਕਟਰ ਕਹਿੰਦੇ ਜੀ ਬਹੁਤ ਛੋਟਾ, ਪਰ ਬਹੁਤ ਵੱਡਾ ਆਪਰੇਸ਼ਨ ਹੋਇਆ ਜੀ। ਪਰ ਆਪਰੇਸ਼ਨ ਹੋਇਆ, ਆਪਦਾ ਭਾਣਾ ਮੰਨਿਆ ਵੀ ਜੋ ਆਪਰੇਸ਼ਨ ਹੋਇਆ, ਬਸ ਬਿਲਕੁਲ ਸਹੀ ਸਲਾਮਤ 9 ਤੋਂ 9 ਵਾਰ ਹੋ ਜੇ, ਠੀਕ ਚੜ੍ਹਦੀ ਕਲਾ 'ਚ ਹੋ ਜੇ ਬੱਚਾ, ਭਰ ਜੂ ਆਪਦੀ ਮਿਹਰ ਨਾਲ, ਪਤਾ ਹੀ ਨਾ ਲੱਗੇ ਵੀ ਆਪਰੇਸ਼ਨ ਹੋਇਆ ਜਾਂ ਨਹੀਂ ਹੋਇਆ। ਇੰਨੀ ਸਾਡੇ ਤੇ ਹਿੰਮਤ ਬਖਸ਼ੋ ਪਰਮਾਤਮਾ ਜੀ, ਮਿਹਰ ਕਰੋ, ਬੱਚੇ ਨੂੰ ਜੋ ਦੁੱਖ ਹੈ ਸਹਿਣ ਦੀ ਸ਼ਕਤੀ ਦਿਓ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।